ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਇਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। 6 ਹੀ ਮੱਝਾਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਪੂਰੀ ਡਿਟੇਲ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਗੱਲਬਾਤ ਬਾਈ ਨਾਲ, ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਪੁੱਛ ਲੈਂਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਜੀ, ਕਿਰਪਾ ਗੁਰੂ।
ਠੀਕ ਹੈ ਜੀ। ਐਡਰੈਸ ਬੋਲ ਦਿਓ ਬਾਈ ਜੀ ਆਪਣਾ।
ਐਡਰੈਸ ਆਪਣਾ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਹਾਂਜੀ।
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ 7889011727, 7889011727।
ਠੀਕ ਹੈ ਜੀ। ਠੀਕ ਹੈ ਜੀ। ਅੱਜ ਵੀਰ ਆਪਣੇ ਕੋਲ ਟੋਟਲ 6 ਨਗ ਮੱਝਾਂ ਨੇ ਤੇ 6 ਹੀ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ।
6 ਨਗ ਹੈ ਜੀ। ਹਾਂਜੀ ਹਾਂਜੀ, ਸੁਣਿਓ।
ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂ ਕਰ ਲਈਏ ਆਪਾਂ, ਇਸ ਬੰਨੇ ਸ਼ੁਰੂ ਕਰਨੀ ਕਿ ਉਸ ਬੰਨੇ ਸ਼ੁਰੂ ਕਰਨੀ?
ਇੱਥੋਂ ਕਰ ਲੈਂਦੇ ਹਾਂ ਭਾਈ।
ਕਰੀਏ ਸ਼ੁਰੂ ਜੀ, ਦੱਸੀਏ ਇਸ ਮਾਈ ਦੀ ਡਿਟੇਲ।
ਪਹਿਲਾ ਸੂਆ ਸੂਈ ਜੀ ਝੋਟੀ, ਦੁੱਧ ਹੈਗਾ ਜੀ 7 ਲੀਟਰ ਤੇ 3 ਕੁ ਮਹੀਨੇ ਸੂਈ, ਮਗਰ ਕੱਟਾ ਜੀ, ਤੇ ਮਿਲਦੀ ਬੱਚੇ ਤੇ।
ਹਾਂਜੀ। ਅੱਛਾ, ਮਗਰ ਕੱਟਾ ਵਾ।
ਤੇ ਸੂਆ ਹੈਗਾ ਪਹਿਲਾ ਜੇ, ਤੇ ਚਲੋ ਬਾਕੀ ਜਿੱਦਾਂ ਕਦੀ ਮੈਂ ਲੱਸੀ ਵਿਕੀ ਆ ਥੋੜੀ ਜਿੱਦਾਂ ਵੀ ਆ ਭੈਣ ਭਰਾਵਾਂ ਦੇ ਸਾਹਮਣੇ।
ਦੋਵੇਂ ਟਾਈਮ ਬੱਚੇ ਤੇ ਮਿਲਦੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਸੂਆ ਪਹਿਲਾ ਤੇ ਦੁੱਧ 7 ਲੀਟਰ ਜੇ ਤੇ ਮਗਰ ਕੱਟਾ, ਸੂਈ 3 ਕੁ ਮਹੀਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਇਹਦੀ ਹੇਅਰ ਕਟਿੰਗ ਕਿੰਨੇ ਬੜੀ ਸਟਾਈਲ ਦੀ ਕੀਤੀ ਹੈ।
ਉਹ ਆ ਵੀ ਲੱਗਾ ਰਿਹਾ ਜੀ।
ਚਲੋ ਅੱਛਾ ਜੀ।
ਮੈਂ ਤਾਂ ਜੱਟ ਵਾਲੀ ਸੀ ਝੋਟੀ, ਜੱਟ ਜੀ ਕੱਟਤੀ ਆ।
ਅੱਛਾ ਅੱਛਾ ਜੀ, ਠੀਕ ਹੈ। ਲਓ ਜੀ, ਕਰੋ ਚੈੱਕ ਦੋਸਤੋ। ਸੂਆ ਕੋਈ ਵੀਰ ਪਹਿਲਾ ਮੰਨ ਲੇ, ਕੋਈ ਦੂਜਾ ਮੰਨ ਲੇ, ਬੱਚਾ ਇਹਦੇ ਮਗਰ ਕੱਟਾ ਜੀ। ਦੁੱਧ ਵੀਰ 10 ਲੀਟਰ ਦੱਸਿਆ?
ਨਹੀਂ ਨਹੀਂ ਜੀ, ਦੁੱਧ 7, ਦੁੱਧ 7 ਆ।
7 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ। ਇਹਦੀ ਅਡਰ ਕੁਆਲਿਟੀ ਦੋਸਤੋ ਕਰੋ ਚੈੱਕ ਜੀ।
ਉਦਾਂ ਦਿਖਾਵਾ ਦਿਖੂਆ ਚੰਗਾ, ਅਡਰ ਤੇ ਉੱਡੀ ਆ ਤੇ ਉੱਡਾ ਚੱਡਾ ਲਈ ਫਿਰ।
ਹਾਂਜੀ ਹਾਂਜੀ ਹਾਂਜੀ। ਲਓ ਜੀ ਦੋਸਤੋ, ਚੈੱਕ ਕਰ ਲਓ। ਆ ਲਓ ਜੀ, ਬੱਚੇ ਦਾ ਦੋਸਤੋ ਸੱਜਰ ਮੱਝਾਂ ਵਰਗਾ ਕਰਦੀ ਹੈ ਹੀਰਵਾ।
ਹਾਂਜੀ ਹਾਂਜੀ, ਹਾਂ, ਸੂਆ ਪਹਿਲਾ ਹੀ ਆ ਜੀ, ਘਰ ਵਾਲਿਆਂ ਦੇ ਕਹਿਣ ਮੁਤਾਬਕ ਸੂਆ ਪਹਿਲਾ ਹੀ ਆ।
ਲਓ ਜੀ, ਕਰੋ ਚੈੱਕ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆ ਲਓ ਦੋਸਤੋ, ਅਡਰ ਕੁਆਲਿਟੀ ਜਿਹੜੀ ਆ ਬਹੁਤ ਸੋਹਣੀ ਤਿਆਰ ਕੀਤੀ ਹੈ।
ਹਾਂ ਲਓ, ਕਰੋ ਚੈੱਕ। ਚਾਰੇ ਥਣ ਗੈਪ 'ਚ ਲੱਗੇ ਹੋਏ, ਕੋਈ ਫੋਟ ਛਾਂਗ ਨਹੀਂ ਨਾਲ ਦੋਸਤੋ। ਲੈ ਜਾ ਵੀ, ਲੈ ਜਾ, ਬੰਦ ਬੰਦ।
ਆਇਆ ਆਇਆ। ਬੱਚੇ ਦਾ ਬੜਾ ਕਰਦੀ ਹੈ।
ਬੱਚੇ ਦਾ ਬੱਚਾ ਡਿੰਗਦਾ ਨਾ। ਲਓ ਜੀ, ਕਰੋ ਚੈੱਕ। ਮੁੱਲ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਕੀ ਮੁੱਲ ਕਰਦਾ ਬਾਈ ਦਾ। ਹਾਂਜੀ ਬਾਈ ਜੀ, ਦੁੱਧ 7 ਕਿਲੋ ਪੂਰਾ ਤਿਆਰ ਹੈ ਜੀ?
ਪੱਕਾ ਭਾਈ, ਉਹ ਆਪਣੇ ਘਰੇ ਦੋ ਤਿੰਨ ਡੰਗ ਚੋਗੇ ਖੜੇ ਭਾਵੇਂ।
ਦੋਵੇਂ ਟਾਈਮ ਬੱਚਤ ਮਿਲਦੀ। ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਥਣਾਂ ਦੀ ਕੁਆਲਿਟੀ ਨੇੜ ਤੋਂ ਵਿਖਾਉਣ ਦੀ ਕੋਸ਼ਿਸ਼ ਕਰਦਾ, ਥੋੜਾ ਜਿਹਾ ਡਰਦੀ ਹੈ। ਤੇ ਕੋਈ ਭੂਰ ਛੱਟਾ ਕੋਈ ਥਣਾਂ ਦੀ ਬਾਤ ਘੱਟ?
ਕੋਈ ਨਹੀਂ ਜੀ, ਆਪਦਾ ਜਿੱਦਾਂ ਮਰਜ਼ੀ ਤਸੱਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਕਰਨਾ ਦਾ?
ਦੇ ਦਈਏ ਜੀ 50 ਪੂਰੇ ਦੀ।
ਕੋਈ ਨਹੀਂ, 50 ਦੀ ਦੇ ਦਿਓ।
ਜਾਂ ਦੋ ਛੱਡ ਦਿੰਨੇ ਹੋਰ, 48 ਦੀ ਦੇ ਦਈਏ।
48 ਹੋ ਗਿਆ। ਹੋਰ ਵੀ ਹੈਗੀ ਜਸ ਕੋਈ?
ਪੂਰੇ 46,000 ਦੀ।
46,000 ਹੋ ਗਿਆ।
ਹਾਂਜੀ।
ਮੈਂ ਨਾ ਪੂਰੇ 45 ਦੀ ਕਰ ਰਹੀ
ਨਹੀਂ ਨਹੀਂ, ਜੋ ਤੁਹਾਨੂੰ ਹੁਣ ਆਖਤਾ ਜਾਇਜ਼ ਆਪਾਂ ਕਿ ਸਾਰਿਆਂ ਨੂੰ ਘੱਟ ਮੁੱਲ ਇਹਦਾ ਹੀ ਹੈ ਜੀ, ਤੇ ਹੈਗਾ ਵੀ ਪਟਾਕਾ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ ਦੋਸਤੋ, 46,000 ਰੁਪਈਆ ਦਾ ਮੌਕੇ ਦਾ ਮੁੱਲ ਜੀ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਮਾਨ ਤਾਨ ਛੋੜ ਛੱਪਾ ਹਲਕਾ ਫੁਲਕਾ ਜ਼ਰੂਰ ਹੋਊਗਾ।
ਕੋਈ ਨਹੀਂ, ਕਰ ਦਾਂਗੇ ਜੀ ਮਾਨ।
ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। 2 ਨੰਬਰ ਦੀ ਦਸੀਏ ਡਿਟੇਲ ਵੀ।
ਇਹਦਾ ਭਾਜੀ ਸੂਆ ਪਹਿਲਾ ਏ।
ਅੱਛਾ ਜੀ।
ਤੇ ਇੱਕ ਤਾਂ ਚੋਕੇ ਲੇਟ ਲਿਆਂਦੀ, ਤੇ ਇਹ ਦੁੱਧ ਦੇ 8 ਲੀਟਰ ਜੀ।
ਹਾਂਜੀ।
ਝੋਟੀ ਹੈਗੀ ਪਹਿਲੇ ਸੂਏ ਵੀ, ਸੂਈ ਨੂੰ ਇਹਨੂੰ ਹੋਏ ਜੇ ਕੋਈ 2 ਕੁ ਮਹੀਨੇ ਢਾਈ।
ਅੱਛਾ, 2-2.5 ਮਹੀਨੇ ਹੋ ਗਏ ਸੂਈ।
ਤੇ ਦੁੱਧ ਜਿਹੜਾ ਇਸ ਲਈ 8 ਲੀਟਰ ਜੇ, ਤੇ ਬੱਚਾ ਨਹੀਂ ਹੈਗਾ, ਮਿਲਦੀ ਪੜੇ ਤੇ।
ਅੱਛਾ, ਦੋਵੇਂ ਟਾਈਮ ਪਹਾੜੇ ਤੇ ਮਿਲਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਬੱਚਾ ਨਹੀਂ ਜਿਹਦਾ ਹੈਗਾ, 2-2.5 ਮਹੀਨੇ ਟਾਈਮ ਸੂਈ ਨੂੰ ਹੋਊਗਾ, ਦੁੱਧ 8 ਲੀਟਰ ਜਿਹੜਾ ਮੌਕੇ ਦਾ ਤਿਆਰ ਹੋਊਗਾ। ਸੂਏ ਸਵਾਏ ਪਹੂ ਦੋ ਤੋਂ ਇੱਕ ਟਾਈਮ ਦੋ ਟਾਈਮ।
ਬਾਕੀ ਸੀਲ ਏਡੀ ਆ, ਭਾਵੇਂ ਪਹਾੜਾ ਨਾ ਪਾਓ, ਇਦਾਂ ਹੀ ਚਲੋ।
ਠੀਕ ਹੈ ਜੀ। ਲਓ ਜੀ ਦੋਸਤੋ, ਇਹ ਮੀਣੀ ਝੋਟੀ ਹੈ, ਇੱਕ ਸਿੰਗ ਇਹਦਾ ਮਤਲਬ ਢੇਲਾ ਤੇ ਇੱਕ ਸਿੰਗ ਦੋਸਤੋ ਇਹ ਛਿਪਰੀ ਜੀ ਪਾਈ ਨਹੀਂ ਬਾਈ। ਲਓ ਜੀ, ਕਰੋ ਚੈੱਕ। ਸਿੰਗ ਦੋਸਤੋ ਦੋਵੇਂ ਵੱਖਰੀ ਵੱਖਰੀ ਕੁਆਲਿਟੀ ਦੇ।
ਬੂਆ ਢੋ ਦੇ।
ਆ ਲਓ ਜੀ, ਲਓ ਜੀ, ਇੱਕ ਸਿੰਗ ਢੇਲਾ, ਇੱਕ ਸਿੰਗ ਦੋਸਤੋ ਤਾਂ ਨੂੰ ਜੀ, ਪੂਰੀ ਜ਼ੈਡ ਬਲੈਕ।
ਹਾਂਜੀ। ਕੱਦ ਕਾਠ ਵੱਡਾ ਹੈ।
ਹਾਂਜੀ। ਆ ਲਓ ਜੀ, ਲਓ ਜੀ, ਕਰੋ ਚੈੱਕ। 8 ਲੀਟਰ ਦੁੱਧ ਦੋਸਤੋ ਤਿਆਰ ਜੇ ਮੌਕੇ ਦਾ। ਸੂਏ ਸਵਾਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਕਰ ਲਿਆ ਕਰੋ। ਮੁੱਲ ਦੋਸਤੋ ਇਸ ਫਾਰਮ ਤੋਂ ਜਿੰਨੀਆਂ ਵੀਡੀਓ ਪਾਈਆਂ ਮੈਂ, ਮੁੱਲ ਬਿਲਕੁਲ ਜਾਇਜ਼ ਹੀ ਹੁੰਦੇ ਆ। ਬਾਕੀ ਇਹਦਾ ਮੁੱਲ ਪੁੱਛਦੇ ਆ ਬਾਈ ਤੋਂ ਕੀ ਕਰਦਾ।
ਭਾਈ, ਬਾਜ਼ਾਰ ਜਿੰਨਾ ਮਰਜ਼ੀ ਤੇਜ਼ ਹੋਏ, ਆਪਣਾ ਮੁੱਲ ਰੋਕ ਹੀ ਹੁੰਦਾ, ਤੁਹਾਨੂੰ ਪਤਾ।
ਠੀਕ ਹੈ ਜੀ।
ਹਾਂਜੀ।
ਹਾਂਜੀ, ਦੱਸੀਏ ਜੀ ਮੁੱਲ।
ਦੇ ਦਈਏ 60 ਦੀ।
60 ਦੀ ਦੇ ਦੇਣੇ, 60 ਦੀ ਕੀ ਗੱਲ।
ਹਾਂਜੀ, ਕਰੀਏ ਜਾਇਜ਼ ਜਿਹਾ ਮੁੱਲ ਫਿਰ।
55 ਦੀ ਦੇ ਦਈਏ ਪੂਰੇ।
ਛੁੱਟੀ ਇੱਕ ਹੀ ਵਾਰ ਜਿੰਨੀ ਛੁੱਟੀ।
52,000 ਦੀ ਦੇ।
52,000 ਹੋ ਗਿਆ?
ਹਾਂਜੀ।
51,000 ਕਰਦੀ ਪੂਰਾ।
ਚਲੋ 51 ਦੀ ਦੇ।
ਲਓ ਜੀ ਦੋਸਤੋ, ਲੱਗ ਗਈ ਜੀ ਸ਼ਗਨ ਸਕੀਮ, 51,000 ਰੁਪਇਆ ਪੂਰਾ ਇਹਦਾ ਮੁੱਲ। ਤੇ ਜਿਹੜਾ ਤੁਹਾਡੇ ਵਿੱਚੋਂ ਆਇਆ ਕਹਿੰਦਾ ਸ਼ੋਰ ਛੱਪਾ ਥੋੜਾ ਬੜਾ ਜ਼ਰੂਰ ਹੋਊਗਾ। ਦੁੱਧ 8 ਲੀਟਰ ਤੇ ਸੂਆ ਪਹਿਲਾ ਸੂਈ ਜੀ, ਤੇ ਸੂਈ ਨੂੰ ਕੋਈ 2-2.5 ਮਹੀਨੇ ਦਾ ਟਾਈਮ ਹੋ ਗਿਆ ਜੀ। ਤਿੰਨ ਨੰਬਰ ਦੀ ਦਸੀਏ ਵੀ ਡਿਟੇਲ।
ਇਹ ਵੀ ਭਾਜੀ ਪਹਿਲੇ ਸੂਏ ਝੋਟੀ ਏ।
ਅੱਛਾ ਜੀ।
ਤੇ ਇਹਦੇ ਮਗਰ ਕੱਟਾ ਵਾ, ਸੂਈ 3 ਕੁ ਮਹੀਨਿਆਂ ਦੀ ਏ।
ਅੱਛਾ ਜੀ, ਦੋਵੇਂ ਟਾਈਮ ਬੱਚੇ ਤੇ ਮਿਲਦੀ?
ਹਾਂਜੀ, ਬੱਚੇ ਤੇ ਬੱਚੇ।
ਠੀਕ ਹੈ ਜੀ।
ਹਾਂ।
ਦੁੱਧ ਕਿੰਨਾ ਤਿਆਰ ਵੀਰ ਹੁਣ?
ਦੁੱਧ ਭਾਜੀ 7 ਲੀਟਰ ਪੱਕਾ।
ਪੱਕਾ ਤਿਆਰ ਹੋਊਗਾ ਜੀ?
ਹਾਂਜੀ।
ਠੀਕ ਹੈ ਜੀ, ਕੱਢੀਏ ਬਾਹਰ ਨੂੰ। ਲਓ ਜੀ ਦੋਸਤੋ, ਤਿੰਨ ਝੋਟੀਆਂ ਪਹਿਲੇ ਲੋਟ ਦੇ ਵਿੱਚ ਤੁਹਾਨੂੰ ਦਿਖਾਈਆਂ ਤੇ ਤਿੰਨੇ ਝੋਟੀਆਂ ਦੋਸਤੋ ਪਹਿਲਾ ਪਹਿਲਾ ਸੂਆ ਸੂਈਆਂ ਜੀ। ਇਹਦੇ ਮਗਰ ਬੱਚਾ ਦੋਸਤੋ ਕੱਟਾ ਜੀ, ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ।
ਥਣ ਬੜਾ ਚੰਗਾ ਲੱਗਾ ਜੀ ਇਹਨੂੰ, ਹੈਗੀ ਪਹਿਲਾਂ।
7 ਲੀਟਰ ਦੁੱਧ ਦੋਸਤੋ ਤਿਆਰ ਹੈ ਜੀ ਮੌਕੇ ਦਾ। ਇਹੋ ਜਿਹਾ ਪਹਿਲਾਂ ਮੱਝਾਂ ਨੂੰ ਥਣ ਦੋਸਤੋ ਬਹੁਤ ਘੱਟ ਮਿਲਦਾ ਜੀ।
ਬਾਕੀ ਹੈਗੀ ਐ ਨਾ, ਭਾਵੇਂ ਨਿਆਣਾ ਸਿਆਣਾ ਜਿਹੜਾ ਮਰਜ਼ੀ ਚਲੋ, ਚੋਣ ਪੋਲੀ ਹੈ।
ਅੱਛਾ, ਠੀਕ ਹੈ ਜੀ।
ਹਾਂਜੀ।
ਲਓ ਜੀ, ਕਰੋ ਚੈੱਕ। ਲਓ ਜੀ, ਕਰੋ ਚੈੱਕ ਇਹਦਾ ਕੱਦ ਕਾਠ। ਦੋਸਤੋ, ਕੱਦ ਜਿੰਨਾ ਵੀ ਹੈਗਾ ਨਾ, ਪੂਰਾ ਸੋਹਣਾ ਕੱਦ ਇਹਦਾ। ਲਓ ਜੀ। ਹਾਂਜੀ, ਦਸੀਏ ਮੁੱਲ ਬਾਈ ਇਹਦਾ।
ਦੇ ਦਈਏ 65,000 ਪੂਰੇ ਦੀ।
ਕੋਈ ਗੱਲ ਨਹੀਂ, 65 ਦੀ ਦੇ ਦਿਓ।
ਹਾਂਜੀ।
65 ਦੀ ਦੇ ਦਿਓ, ਕਿਹੜੀ ਗੱਲ ਹੈ।
ਇਹ ਜਿਹੜੀ ਹਾਂ ਦੇ ਨਾ ਪੂਰੇ 62,000 ਦੀ ਦੇ ਦੇ।
ਹਾਂ। ਹੋਰ ਹੈਗੀ ਜੈਸ ਕੋਈ?
60 ਦੀ ਦੇ ਦਈਏ।
ਵੇਖ ਲਓ ਹੁਣ ਮੌਕਾ ਜੀ।
ਪੂਰੇ 58,000 ਦੀ।
ਲਓ ਜੀ, ਵੇਖਿਆ, 58,000 ਦੋਸਤੋ ਪੂਰਾ ਮੁੱਲ ਹੋ ਗਿਆ।
ਹਾਂ, ਪੂਰੇ।
ਡਿਮਾਂਡ ਹੈਗੀ 65,000 ਰੁਪਿਆ ਦਾ, 58,000 ਚ ਤੁਹਾਡਾ ਆਇਆ ਗਿਆ ਦਾ ਮਾਣ ਤਾਣ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਇਸ ਤੋਂ ਅੱਗੇ ਦੱਸੀਏ ਵੀਰ 4 ਨੰਬਰ ਦੀ ਡਿਟੇਲ।
ਇਹ ਵੀ ਭਾਈ ਸੂਆ ਦੂਜਾ ਭਾਵੇਂ ਇੱਕ ਤੀਜਾ ਲਾ ਲੇ।
ਅੱਛਾ ਜੀ।
ਤੇ ਮੈਂ ਨਾ ਥੋੜੀ ਜਿਹੀ ਅੰਦਰ ਬੱਧੀ ਰਹੀ ਆ, ਤਾਂ ਕਰਕੇ ਨਾ ਇਹਦਾ।
ਹਾਂਜੀ, ਸਕਿਨ ਥੋੜੀ ਜਿਹੀ ਹੈ ਨਾ ਗੁਲਾਬੀ ਜਿਹਾ ਹੈ ਨਾ।
ਹਾਂਜੀ। ਇਹ ਮਈਆਂ ਦੋਵੇਂ ਇੱਕ ਇੱਕ ਕਰਾਉਣੀਆਂ।
ਠੀਕ ਹੈ ਜੀ।
ਤੇ ਦੁੱਧ ਇਸ ਲਈ ਜਿਹੜਾ ਪੱਕਾ ਨਾ, ਉਹ ਤਾਂ ਠੀਕ ਆ, ਭਾਵੇਂ ਆਪਾਂ 7 ਲੀਟਰ ਦੀ ਗਰੰਟੀ ਹੈ ਜੀ।
7 ਲੀਟਰ ਦੀ ਗਾਰੰਟੀ ਹੈ ਜੀ।
ਹਾਂਜੀ, ਮਿਲਦੀ ਪਹਾੜੇ ਤੇ ਜੀ।
ਦੋਵੇਂ ਟਾਈਮ ਭੜੇ ਮਿਲਦੀ?
ਹਾਂਜੀ, ਚੋ ਚੋ ਕੇ ਖੜੇ ਜੀ ਆਪਣੇ ਘਰੇ।
ਠੀਕ ਹੈ ਜੀ। ਠੀਕ ਹੈ ਜੀ, ਕੱਢੀਏ ਬਾਹਰ ਵੀਰ ਨੂੰ।
ਲਓ ਜੀ।
ਲਓ ਜੀ ਦੋਸਤੋ, ਸੂਆ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਤੁਹਾਨੂੰ ਮੈਂ ਸਕਰੀਨ ਤੇ ਮੱਝ ਦਿਖਾ ਦੂੰਗਾ। ਲਓ ਜੀ, ਕਰੋ ਗੱਲ, ਕਰੋ ਚੈੱਕ ਜੀ। ਦੁੱਧ ਵੀਰ ਕਿੰਨਾ ਦੱਸਿਆ, 7 ਕਿਲੋ?
ਦੁੱਧ 7 ਲੀਟਰ ਹੀ ਪੱਕਾ, ਸੂਆ ਦੂਜਾ।
7 ਲੀਟਰ ਦੁੱਧ ਦੋਸਤੋ ਠੰਡਾ ਕਰਕੇ ਤਿਆਰ ਹੋਊਗਾ ਜੀ।
ਬੱਚਾ ਨਹੀਂ ਹੈਗਾ ਤੇ ਸੂਈ ਢਾਈਆਂ ਕੁ ਮਹੀਨਿਆਂ ਦੀ ਆ।
ਢਾਈਆਂ ਮਹੀਨੇ ਦੋਸਤੋ ਸੂਈ ਜੇ।
ਤੇ ਬਾਕੀ ਚੋਣ ਜਾਣ ਇੱਕ ਨੰਬਰ, ਮਿਲਦੀ ਪਹਾੜੇ ਤੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕਰੋ ਚੈੱਕ।
ਲਓ ਜੀ। ਹਾਂਜੀ ਬਾਈ ਜੀ,
ਛੋਟਾ ਜੀ ਭਾਅ ਬਿਲਕੁਲ ਇਹਦਾ।
ਛੋਟਾ ਜਿਹਾ ਭਾਅ ਦੱਸੀ। ਹਾਂਜੀ।
60 ਦੀ ਦੇ ਦਈਏ।
60 ਛੋਟਾ ਨਹੀਂ ਹੁੰਦਾ।
ਹਾਂਜੀ।
60 ਵੱਡਾ ਭਾਅ ਹੁੰਦਾ ਜੀ, ਵੱਡਾ। ਆਪਾਂ ਤਾਂ ਮੁੱਲ ਮੁੱਲ ਛੋਟਾ ਕਰਨਾ ਦਾ।
55 ਦੀ ਦੇ ਦਈਏ ਪੂਰੇ। ਪੂਰੇ 55 ਦੀ ਦੇ ਦਈਏ।
ਕਿੰਨਾ ਕੁ ਮੰਨ ਲਓ ਸਰ?
ਪੂਰੇ 52 ਹਜ਼ਾਰ ਦੀ।
52 ਦੀ?
ਹਾਂਜੀ।
51 ਕਰਦੀ ਪੂਰਾ ਬਰਾਬਰ।
ਚੱਕ 51 ਜਾਂ।
ਲਓ ਜੀ ਦੋਸਤੋ, 51,000 ਰੁਪਏ ਇਹਦਾ ਵੀ ਮੁੱਲ ਤੇ ਇੱਕ ਝੋਟੀ ਦੇ ਇਧਰੋਂ 51,000 ਰੁਪਏ ਮੁੱਲ। ਦੁੱਧ 7 ਕਿਲੋ ਤਿਆਰ ਹੋਊਗਾ ਜੀ। ਪੂਰਾ ਕੱਦ ਕਾਠ ਮੈਂ ਦਾ ਚੈੱਕ ਕਰ ਲਿਓ।
ਦੁੱਧ 8 ਹੀ ਆ ਜੀ, ਆਪਾਂ 7।
ਠੀਕ ਹੈ ਜੀ। ਇਹਦੇ ਬਾਰੇ ਦੱਸੀ ਵੀ।
ਇਹ ਭਾਜੀ ਮਹੀਂ ਸੂਈ 3 ਕੁ ਮਹੀਨਿਆਂ ਦੀ ਏ।
ਅੱਛਾ ਜੀ।
ਤੇ ਇਹ ਆਪਾਂ ਅੱਜ ਇਹਨੂੰ ਟੀਕਾ ਭਰਾਤਾ, ਏਆਈ ਕਰਾਈ ਆਪ।
ਅੱਛਾ ਜੀ।
ਦੁੱਧ 7 ਲੀਟਰ ਆ, ਕੋਈ ਕਿਲੋ ਖੜ ਘੱਟ ਸਕਦੀ, 6 ਦੀ ਗਾਰੰਟੀ ਹੋਊਗੀ।
ਆਓ ਜਦੋਂ ਪਹੂ ਨਵੇਂ ਦੁੱਧ ਹੋਵੇ, ਦੁੱਧ ਖੜਾ ਘੱਟ ਸਕਦਾ ਹਨਾ।
ਹਾਂਜੀ ਹਾਂਜੀ।
ਤੇ ਸੁਬਾ ਕਿੰਨਾ ਸੀ?
ਮਹੀਂ ਵੱਡੀ ਜੇ। ਸੂਆ ਭਾਈ ਉਹ ਦੂਜਾ ਦੇ ਕੁੱਤੇ ਚੱਲ ਵਾਲੇ ਮਹੀਂ ਨਾ ਛਿੜ ਚ ਵਧੀਆਂ ਦੋਵਾਂ ਹੀ ਉਹਨਾਂ।
ਹਾਂਜੀ, ਤਾਂ ਹੀ ਥੋੜੀ ਸਕਿਨ ਗੁਲਾਬੀ ਹੋਈ ਨਾ।
ਤਾਂ ਰੰਗ ਜਿਹਾ ਬਦਲਿਆ।
ਲਓ ਜੀ, ਕਰੋ ਚੈੱਕ। ਦੁੱਧ ਦੋਸਤੋ 7 ਕਿਲੋ ਹੋਊਗਾ ਜੀ।
6 ਲੀਟਰ ਜੀ ਹੁਣ ਪੱਕਾ।
ਹੁਣ 6 ਲੀਟਰ ਹੋਊਗਾ ਜੀ ਦੁੱਧ।
ਹਾਂਜੀ।
ਅੱਜ ਟੀਕਾ ਭਾਈ ਨੇ ਭਰਾਤਾ ਵਾ।
ਬਾਕੀ ਸੀਲ ਲੱਗ ਗਿਆ ਤੇ ਪੂਰੀ ਵੱਡੀ ਮੱਝ ਹੈ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਹਾਂਜੀ।
ਲੈ ਜਾਓ ਜੀ।
ਸਿਰਫ ਸਾਹਮਣ ਖੋਣਾ ਹੀ ਗਈ ਆ।
ਹਾਂਜੀ ਹਾਂਜੀ ਹਾਂਜੀ। ਹਾਂ ਲਓ ਜੀ, ਕਰੋ ਚੈੱਕ। ਲਓ ਦੋਸਤੋ, ਮੁੱਲ ਬਿਲਕੁਲ ਹੀ ਤੋਕੜਾ ਮੱਝਾਂ ਵਾਲੇ ਆ। ਹਾਂਜੀ ਸਰ, ਇਹਦਾ ਮੁੱਲ ਦੱਸੀਏ।
ਇਹ ਤਾਂ 60 ਦੀ ਦੇਣ ਦਾ ਹੱਕ ਆ ਕਿ ਨਹੀਂ?
ਕੋਈ ਗੱਲ ਨਹੀਂ, 60 ਦੀ ਦੇਣੀ, 60 ਦੀ ਦਿੰਦੇ, 60 ਦੀ ਕਰ ਦਿੰਦੇ, ਇਹ ਕਿਹੜੀ ਗੱਲ ਹੈ?
ਹੈਂ?
ਇੱਕ ਹੀ ਰੇ ਦਿਲ ਖੋਲ ਗਏ, ਦਿਲੋਂ ਮਾਨ ਹੈ ਕਿ ਜਸ ਕੋਈ ਹੋਰ?
ਪੂਰੇ 55 ਦੀ ਦੇ ਦਾਂ। ਪੂਰੇ 55 ਦੀ ਦੇ ਦਾਂ। ਯਾਰ ਹੋਰ ਛੱਡ ਦਿੰਦੇ 54।
54 ਹੋ ਗਿਆ।
ਹਾਂਜੀ।
ਹੋਰ ਹੁੰਦਾ ਜੀ?
ਨਹੀਂ ਹੋਰ ਤੇ ਹੁਣ ਫਿਰ ਮੁੜ ਕੇ ਛੱਡਣਾ ਪੈਣਾ, ਪਤਾ ਨਹੀਂ ਦੋ ਜਣੇ ਹੋਣਗੇ ਕਿ ਨਹੀਂ।
53 ਕਰ ਦਈਏ। 53 ਕਰਤਾ ਜੀ ਪੂਰਾ।
ਚਲੋ ਕੋਈ ਗੱਲ ਨਹੀਂ, 53 ਫਿਕਸ ਜੀ।
ਲਓ ਜੀ ਦੋਸਤੋ, 53,000 ਰੁਪਈਆ ਦਾ ਮੁੱਲ ਜੀ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਤੀ ਮੱਝ ਵੀਰੇ ਦਾ?
ਇਹ ਭਾਜੀ ਪਹਿਲਾ ਸੂਆ ਝੋਟੀ ਹੈ, ਵੱਡੀ ਝੋਟੀ ਜੀ ਪੂਰੀ।
ਹਾਂਜੀ।
ਤੇ ਸੂਈ ਨੂੰ ਇਹਨੂੰ ਹੋਏ ਜੇ 2.5 3 ਮਹੀਨੇ।
ਅੱਛਾ ਜੀ।
ਤੇ ਦੁੱਧ ਇਸ ਥੱਲੇ ਹੈਗਾ 7 ਲੀਟਰ।
ਇਹ ਵੀ ਪਹਾੜੇ ਤੇ ਮਿਲਦੀ ਹੈ ਜੀ?
ਤੇ ਮਿਲਦੀ ਪਹਾੜੇ ਤੇ ਜੀ।
ਠੀਕ ਹੈ ਜੀ।
ਹਾਂਜੀ।
ਕੱਢੀਏ ਬਾਹਰ ਵੀਰ ਨੂੰ।
ਸੂਆ ਪਹਿਲਾ ਇਹ ਤੇ ਬੱਚਾ ਨਹੀਂ ਜੀ ਹੈਗਾ ਇਹਦਾ।
ਲਓ ਦੋਸਤੋ, ਪਹਿਲਾ ਸੂਆ ਸੂਈ ਜੀ, 8 ਕਿਲੋ ਦੁੱਧ ਦੱਸੇ।
7 ਜੀ।
7 ਲੀਟਰ ਦੁੱਧ ਦੋਸਤੋ ਪੱਕਾ ਗਰੰਟੀ ਦਾ ਤਿਆਰ ਹੋਊਗਾ ਜੀ।
ਇਹ ਆਪਣੇ ਸਾਰੇ ਸਟਾਕ ਦੇ ਵਿੱਚੋਂ ਹੈਵੀ ਮੈਂ ਜੀ ਹੋਈ।
ਹਾਂਜੀ ਦੋਸਤੋ, ਪੂਰਾ ਕੱਦ ਕਾਠ, ਪੂਰਾ ਫੁੱਲ ਹੈਵੀ ਬੋਡੀ weight, ਸਟ੍ਰੈਚਰ ਮੱਝ ਦਾ ਚੰਗਾ ਚੈੱਕ ਕਰ ਲਓ।
ਹਾਂਜੀ। ਨਾੜੂ ਤੇ ਹੋਵੇ ਨਾ ਬੱਚਾ ਤੇ 1.25 ਲੱਖ ਦੀ ਮੱਝ ਹੈ ਜੀ ਅੱਜ।
ਹਾਂਜੀ। ਹਾਂਜੀ, ਇਹ ਤੇ ਗੱਲ ਹੈ।
ਹਾਂਜੀ ਹਾਂਜੀ। ਤੇ ਬਾਕੀ ਸੀਲ ਸਲਾਗ ਜੇ ਪੂਰੀ ਹਰ ਪੱਖੋਂ।
ਲਓ ਜੀ, ਚੈੱਕ ਕਰ ਸਕਦੇ ਹੋ, ਬਾਈ ਦੇ ਕੱਦ ਬਰਾਬਰ ਆਉਂਦੀ ਜੀ।
ਨੋ। ਇਹ ਨਹੀਂ ਵੀ ਫੂਕਾ ਮਾਰੀ ਜਾਊਗੀ, ਜਿੱਦਾਂ ਮਰਜ਼ੀ।
ਠੀਕ ਹੈ।
ਚਲੋ ਇਹ ਆ ਵੀ ਕੋਈ ਬਣਾ ਲੇ, ਆਪਾਂ ਨੂੰ ਦੇ ਦੇ ਸੱਜਰ ਜੰਨੇ ਦੀ, ਪਰ ਆਪਾਂ ਇੰਨੇ ਪੈਸੇ ਲਾਉਣੇ ਨਹੀਂ ਆ।
ਹਾਂਜੀ,
ਚਲੋ ਆਪਾਂ ਮੁਕਾ ਦਾਂਗੇ, ਅਗਲੇ ਪਰ ਦੇਣੀ ਨਹੀਂ ਜਦੋਂ ਲੈ ਗਿਆ।
ਠੀਕ ਹੈ, ਠੀਕ ਹੈ ਜੀ। ਲਓ ਜੀ ਕਰ।
ਇਹ ਆ ਵੀ ਜੇ ਕੋਈ ਅੱਜ ਪੈਸੇ ਖਰਚੂਗਾ ਤੇ ਚਲੋ ਡਬਲ ਹੋਣਗੇ, ਡੰਗਰ ਬਣ ਜਾਊਗਾ।
ਹਾਂਜੀ ਹਾਂਜੀ, ਉਹ ਤੇ ਫਿਰ ਬਾਈ ਤੁਹਾਨੂੰ ਪਤਾ ਹੈਗੀ ਅੱਜ ਦੀ ਇਨਵੈਸਟ ਕੀਤੀ ਪੇਮੈਂਟ ਥੋੜੇ ਟਾਈਮ ਬਾਅਦ ਡਬਲ ਹੋ ਜਾਂਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਚਲੋ ਵੱਡੀ ਮੈਂਹ ਹੋਵੇ ਤੇ ਭਾਜੀ ਅਗਲੇ ਦਾ ਵੀ ਇਹ ਆ ਵੀ ਭੈਣ ਭਰਾ ਕਈ ਬਣਾ ਲੈਂਦੇ ਆ ਕਰਕੇ ਮਿਹਨਤ।
ਤੇ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਇਹਦਾ?
ਇਹਦਾ ਮੁੱਲ ਭਾਜੀ 65 ਕਰਦੇ, 60 ਪੂਰੇ ਦੀ ਦੇ ਦਈਏ।
ਹਾਂਜੀ, ਪੂਰੇ 60 ਦੇ।
ਹਾਂਜੀ,
ਕਿੰਨਾ ਮਾਨ ਥੋੜਾ ਤੁਹਾਡਾ ਇੱਕੇ ਵਾਰੀ?
ਪੂਰੇ 56,000 ਦੀ ਦਵਾਂਗੇ,
56,000 ਦੀ। ਹੋਰ ਵੀ ਹੈਗੀ ਜਸ ਕੋਈ?
ਹਜ਼ਾਰ ਛੱਡ ਦਿੰਦੇ ਜੀ ਪੂਰੇ।
55 ਹੋ ਗਿਆ।
ਹਾਂਜੀ।
ਲਓ ਜੀ ਦੋਸਤੋ, 55,000।
ਇਹ ਬਾਕੀ ਇਹ ਨਾ ਕੋਈ ਆਖੇ ਵੀ ਮੈਂਹ ਨਿੱਕੀ ਆ, ਮੈਂਹ ਰਾਜੀ ਵੀ ਪੂਰੀ ਜੇ, ਸੋਹਣੀ ਵੀ ਪੂਰੀ ਜੇ, ਸਾਰੀਆਂ ਗੱਲਾਂ ਪੂਰੀਆਂ।
ਠੀਕ ਹੈ ਜੀ।
ਹਾਂਜੀ
55,000 ਰੁਪਇਆ ਦੋਸਤੋ ਇਹਦਾ ਮੁੱਲ, ਮੌਕੇ ਦਾ ਤੁਹਾਡਾ ਆਇਆ ਕਹਿੰਦਾ ਮਾਨ ਤਾਂ ਥੋੜਾ ਬੜਾ ਜ਼ਰੂਰ ਹੋਊਗਾ। ਤੇ ਇਸ ਤੋਂ ਬਿਨਾਂ ਦੋਸਤੋ ਬਾਈ ਦੇ ਕੋਲ ਇੱਕ ਜਨਰੇਟਰ ਵੀ ਵਿਕਾਊ ਹੈ ਜੀ। ਹਾਂਜੀ ਬਾਈ ਜੀ, ਜਨਰੇਟਰ ਜਿਹੜਾ ਆਪਾਂ ਲਿਆਂਦਾ ਬਿਲਕੁਲ ਅਜੇ ਫਰੈਸ਼ ਪੀਸ ਹੈ ਨਾ?
ਭਾਜੀ, ਬਿਲਕੁਲ ਜੀ, ਟੌਪ ਮਾਡਲ ਆ।
ਹਾਂਜੀ, ਤੇ ਕਿੰਨੀ ਹਾਰਸ ਪਾਵਰ ਦਾ ਹੈ?
ਇਹ ਭਾਈ 7.5 ਕਿਲੋ ਵਾਟ ਦਾ ਹੈ, 7.5 ਕਿਲੋ ਵਾਟ ਦਾ ਤੇ ਹਿੰਦੁਸਤਾਨ ਦਾ ਇੰਜਣ ਆ।
7.5 ਕਿਲੋ ਵਾਟ। ਆ ਲਓ ਜੀ ਦੋਸਤੋ, ਇਹਦਾ ਕਰੋ ਚੈੱਕ, ਮਾਰ ਕੇ ਲੱਗੇ ਹੋਏ ਜੀ ਸਾਰੇ ਨਾਲ।
ਤੇ ਬਾਕੀ ਭਾਜੀ ਮੈਂ ਬਿਲਕੁਲ ਹੀ ਨਵਾਂ ਵਾ, ਪ੍ਰਿੰਟ ਹਜੇ ਕੋਈ ਨਹੀਂ ਜੀ, ਕੋਈ ਮੰਨ ਲਓ ਹਜੇ ਚੱਲਿਆ ਨਹੀਂ ਤੇ ਆਪਣਾ ਆਪਦਾ।
ਠੀਕ ਹੈ।
ਬਾਕੀ ਜੇ ਇਹਦੇ ਨਾਲ ਘੱਟ ਵੀ ਕਿਸੇ ਪੈਸੇ ਖਰਚਣੇ ਹੋਣ, ਛੋਟੇ ਬਜਟ 'ਚ ਵੀ ਹੈਗੇ ਆ।
ਹਾਂਜੀ, ਆ ਛੋਟੇ ਬਾਈਟ 'ਚ ਹੈਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ
ਤੇ ਇਹ ਮਤਲਬ ਕਿੰਨਾ ਕੁ ਲੋਡ ਕਰਦਾ ਚਲਾਉਣ ਦਾ?
ਭਾਜੀ, ਆਪਣਾ ਘਰ ਦਾ ਲੋਡ ਹੈਗਾ ਇਹਨਾਂ 7.5 7 ਤੇ ਆਪਣੇ ਤੋਂ ਜਿਹੜਾ ਲਊਗਾ ਨਾ, ਆਪਾਂ ਇੱਥੇ ਘਰੇ ਬਕਾਇਦਾ ਚਲਾ ਕੇ ਤੇ ਭਾਵੇਂ ਘੰਟਾ ਚਲਾ ਕੇ ਐਵਰੇਜ ਵੀ ਆਪਦੀ ਚੈੱਕ ਕਰਕੇ ਕਰੇ।
ਹਾਂ, ਯਾਨੀ ਕਿ ਦੋ ਏਸੀ ਚਲਾਉਣ ਦਾ। ਠੀਕ ਹੈ ਜੀ, ਠੀਕ ਹੈ ਜੀ।
ਘੰਟੇ ਦਾ ਅੱਧਾ ਲੀਟਰ ਤੇਲ ਖਾਂਦਾ ਜੀ। ਹਾਂਜੀ ਹਾਂਜੀ।
ਏਸੀ ਦੇ ਨਾਲ ਪੱਖੇ ਪੁੱਖੇ ਕੇ ਸਾਰਾ ਕੰਮ
ਸਾਰਾ ਕੁਝ ਹੀ 7.5 ਕਿਲੋ ਵਾਟ ਲੋਡ ਪੂਰਾ ਮੁਕੰਮਲ ਹੈ ਚਲਾਊਗਾ ਜੀ।
ਪੂਰਾ ਚਲਾਉਣ ਦਾ।
ਹਾਂਜੀ ਹਾਂ,
ਠੀਕ ਹੈ ਜੀ। ਦੋਸਤੋ ਬਿਲਕੁਲ ਸੀਲ ਬੰਦ ਫਰੈਸ਼ ਪੀਸ, ਸਾਰੇ ਪਾਸਿਓਂ ਦਿਖਾਲਦਾ ਤੁਹਾਨੂੰ। ਲਓ ਜੀ ਦੋਸਤੋ, ਹਿੰਦੁਸਤਾਨ ਦੀਆਂ ਮੋਹਰਾਂ ਸਾਰੇ ਪਾਸੇ ਇੰਜਨ ਤੇ ਵੀ ਲੱਗੀਆਂ ਹੋਈਆਂ ਜੀ। ਤੇ ਇਸ ਸਾਈਡ ਤੋਂ ਤੁਹਾਨੂੰ ਚੈੱਕ ਕਰਵਾ ਦਿੰਦਾ। ਦੋਸਤੋ ਜੇ ਕਿਸੇ ਵੀਰ ਦਾ ਬਜਟ ਘੱਟ ਆ ਤੇ ਘੱਟ ਬਜਟ ਦੇ ਵਿੱਚ ਵੀ ਮਿਲ ਜੂਗਾ ਤੁਹਾਨੂੰ ਜਨਰੇਟਰ।
ਮਿਲ ਜੂਗਾ ਜੀ ਘੱਟ ਬਜਟ, 50 ਤੋਂ ਅੰਦਰ ਵੀ ਹੈਗਾ ਇੱਕ, 60 ਤੋਂ ਅੰਦਰ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਟੌਪ ਕੁਆਲਿਟੀ ਹੈ ਜੀ ਸਾਰਿਆਂ ਤੋਂ। ਹਾਂਜੀ ਹਾਂਜੀ
ਇਹਦੀ ਜਿਹੜੀ ਮੋਟਰ ਹੈ ਕਾਪਰ ਦੀ ਹੈ ਜੀ?
ਹਾਂਜੀ।
ਕਾਪਰ ਦੀ ਮੋਟਰ ਹੁੰਦੀ ਹੈ ਇਹਦੀ।
ਇੱਕ ਜਿਹੜਾ ਇਹਦੇ ਨਾਲੋਂ ਥੱਲੇ ਜਿਹੜਾ ਉਹ ਮਿਕਸ ਆ, ਜਿਹੜਾ ਉਹ ਤੋਂ ਥੱਲੇ ਆ ਉਹ ਉਸ ਹਿਸਾਬ ਨਾਲ ਹੀ ਆ ਜੀ, ਜੇ ਹਿਸਾਬ ਨਾਲ ਚਲੋ ਕਿਸੇ ਪੈਸੇ ਲਾਉਣੇ।
ਅੱਛਾ ਜੀ, ਹਾਂ ਠੀਕ ਠੀਕ। ਅੱਛਾ, ਇਹ ਸਾਲ ਦੀ ਗਾਰੰਟੀ।
ਚੀਜ਼ ਉਹ ਵੀ ਵਧੀਆ ਵਾ, ਗਾਰੰਟੀ ਸਾਲ ਇੱਕ ਦੀ ਲੈ। ਹਾਂਜੀ।
ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ?
ਇਹਦਾ ਭਾਜੀ ਮੁੱਲ ਜੋ ਮਰਜ਼ੀ ਕੋਈ ਕਰਾ ਲੇ, ਭਾਵੇਂ 65 ਕਰਾ ਲੇ, ਜੋ ਮਰਜ਼ੀ, ਹਾਂ ਨਾ 62,000 ਦਾ ਹੋਣਾ ਜੀ।
62,000 ਦਾ।
ਹਾਂਜੀ ਹਾਂਜੀ।
ਕੋਈ ਥੋੜਾ ਬੜਾ ਮਾਨਤਾਨ ਹੋ ਸਕਦਾ ਮੁੱਲ?
ਨਹੀਂ ਜੀ, ਇਹਦੇ ਵਿੱਚੋਂ ਨਹੀਂ ਕੋਈ ਹੋਣਾ, ਫਿਕਸ ਰੇਟ ਹੈ ਜੀ, ਕੋਈ ਆਪਦਾ ਟਰਾਈ ਕਰਕੇ ਆਵੇ ਭਾਵੇਂ।
ਫਿਕਸ ਰੇਟ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ ਦੋਸਤੋ, 7.5 ਹਾਰਸ ਪਾਵਰ ਦਾ ਜਨਰੇਟਰ ਤੇ ਦੋਸਤੋ ਜਿਹੜੀ ਮੋਟਰ ਹੈ ਇਹਦੀ ਪੂਰੀ ਫੁੱਲ ਤਾਂਬੇ ਦੀ ਗਾਰੰਟੀ, ਹਿੰਦੁਸਤਾਨ ਕੰਪਨੀ ਦਾ ਜੇ 65,000 ਰੁਪਏ, 65,000 ਦੱਸਣਾ,
ਹਾਂਜੀ, 65,000 ਡਿਮਾਂਡ ਆ ਤੇ ਹਾਂ ਨਾ ਜਿਹੜਾ 62।
65,000 ਰੁਪਏ ਡਿਮਾਂਡ ਤੇ 62,000 ਦਾ ਦੇਣਾ ਜੀ ਜਿਹੜਾ।
ਹਾਂਜੀ
ਹਾਂਜੀ, ਬਿਲਕੁਲ ਆਪਣੀ ਤਸੱਲੀ ਕਰਕੇ ਆਪਣੀ ਨਿਰਖ ਪਰਖ ਕਰਕੇ ਖਰੀਦ ਲਿਓ। ਚਾਲੂ ਹਾਲਤ ਦੇ ਵਿੱਚ ਹੈ, ਬੇਸ਼ੱਕ ਤੁਸੀਂ ਇਸ ਦੋਸਤੋ ਟਰਾਈ ਵੀ ਕਰ ਸਕਦੇ ਹੋ।
ਮੈਂ ਨਾ ਭਾਜੀ ਇਹ ਨਵਾਂ ਹੀ ਆ ਜੀ, ਬਿਲਕੁਲ ਨਵਾਂ।
ਠੀਕ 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 ਹੈ।
ਇਹ ਆ ਵੀ ਟੌਪ ਮਾਡਲ ਜੇ, ਬਾਕੀ ਇਹ ਨਹੀਂ ਆਪਣਾ ਲੋਡ ਹੋਣਾ ਹੈਗਾ ਕੋਈ ਆਪਦਾ ਐ ਰੀਝ ਨਾਲ ਇੱਥੇ ਚਲਾ ਕੇ ਮੁਕੰਮਲ ਆਪਦੀ ਭਾਵੇਂ ਐਵਰੇਜ ਵੀ ਚੈੱਕ ਕਰਕੇ।
ਹਾਂਜੀ ਹਾਂਜੀ, ਤਸੱਲੀ ਕਰ ਲਓ ਜੀ। ਹਾਂ ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਤੇਲ ਪਾ ਦਾਂਗੇ ਆਪਾਂ। ਹਾਂ,
ਲਓ ਦੋਸਤੋ, 6 ਨਗ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਇਆ, 6 ਹੀ ਮੱਝਾਂ ਦੋਸਤੋ ਦੀਆਂ ਸੂਈਆਂ ਸਵਾਈਆਂ ਵਾ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ।
ਬੱਚਿਆਂ ਨੂੰ ਮਰਾ ਦਿਓ ਚਾਚੀ।
ਤੇ ਬਾਕੀ ਦੋਸਤੋ ਇਹਨਾਂ ਮੱਝਾਂ ਦੋਵਾਂ ਦੇ ਜਿਹੜੇ ਬੱਚੇ ਉਹ ਵੀ ਤੁਹਾਨੂੰ ਮੈਂ ਨਾਲ ਵਿਖਾ ਦਿੰਦਾ।
ਐਡਰੈਸ ਉਹਨਾਂ ਜਿਹੜੇ ਇੱਕ ਵੀਰ ਦਾ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਆਹ ਦੋਵਾਂ ਮੱਝਾਂ ਦੇ ਬੱਚੇ ਦੋਵੇਂ ਕੱਟੇ ਵੀ?
ਹਾਂਜੀ, ਦੋਵੇਂ ਕੱਟੇ ਭਾਜੀ।
ਲਓ ਦੋਸਤੋ, ਦੋਵੇਂ ਕੱਟੇ ਜੀ, ਕਰ ਲਓ ਚੈੱਕ ਜੀ। ਤੇ ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਭਾਈ ਫੋਨ ਨੰਬਰ ਹੈਗਾ 788901127।
ਠੀਕ ਹੈ ਜੀ।
788901127।
ਠੀਕ ਹੈ ਜੀ।
ਬਾਕੀ ਹੱਥ ਜੋੜ ਕੇ ਭਾਜੀ ਆਪਣੀ ਇਹੋ ਬੇਨਤੀ ਆ ਵੀ ਜਿੰਨਾ ਵੀ ਮਾਲ ਆਪਣੇ ਕੋਲ ਆਪਦਾ ਚੋ ਕੇ ਦੋ ਡੰਗ ਚੋ ਕੇ ਖੜੋ।
ਤਸੱਲੀ ਕਰ ਲੈਣਾ।
ਜਿਹੜਾ ਦੂਰ ਵਾਲਾ ਭੈਣ ਭਰਾ ਕੋਈ ਇੱਕ ਇੱਕ ਟਾਈਮ ਭਾਵੇਂ ਵੀਡੀਓ ਕਾਲ ਤੇ ਚੋਲੇ, ਇੱਕ ਟਾਈਮ ਆਪਣੇ ਕੋਲ ਆ ਕੇ ਚੋਲੇ ਤੇ ਆਪਦੀ ਤਸੱਲੀ ਕਰਕੇ ਖੜੋ।
ਹਾਂਜੀ, ਵਿਜ਼ਿਟ ਕਰ ਲਿਆ ਨਾ, ਹਾਂ ਠੀਕ ਹੈ ਜੀ।
ਤੇ ਬਾਕੀ ਜਿਹੜੀ ਜਨਰੇਟਰ ਦੀ ਗੱਲ ਹੈ, ਉਹ ਆਪਦਾ ਆਪਣੇ ਘਰੇ ਆ ਕੇ ਭਾਵੇਂ ਚਲਾ ਕੇ ਘੰਟਾ ਲੋਡ ਚੈੱਕ ਕਰਕੇ ਆਪਦਾ ਐਵਰੇਜ ਵੀ ਚੈੱਕ ਕਰਕੇ ਖੜੋ।
ਹਾਂ ਹਾਂ, ਠੀਕ ਠੀਕ ਠੀਕ, ਕਿਉਂਕਿ ਮਸ਼ੀਨਰੀ ਹੈ ਨਾ, ਇਲੈਕਟ੍ਰੀਸ਼ਨ ਚੀਜ਼ ਹੈ ਨਾ।
ਹਾਂਜੀ ਹਾਂਜੀ, ਮੈਂ ਨਾ ਜੀ ਕੋਈ ਗੱਲ ਹੀ ਨਹੀਂ।
ਹਾਂ ਠੀਕ ਠੀਕ,
ਬਾਕੀ ਕਿਸੇ ਨੇ ਜੇ ਛੋਟਾ ਵੀ ਲੈਣਾ ਹੋਵੇ ਤਾਂ ਤੇ ਕੋਈ ਗੱਲ ਨਹੀਂ ਜੀ, ਆਪਾਂ ਆਪ ਵਿਖਾ ਕੇ ਨਾਲ ਆਪਣਾ ਆਪਦਾ ਹੀ ਕੰਮ ਬੰਦਾ ਪਾਰਟਨਰ ਹੈ ਆਪਣਾ।
ਹਾਂਜੀ ਠੀਕ ਹੈ, ਠੀਕ ਹੈ ਜੀ, ਬਿਜ਼ਨਸ ਪਾਰਟਨਰ ਆਪਣਾ।
ਹਾਂਜੀ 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 ਹਾਂ।
ਠੀਕ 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 ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।